ਹਾਂਜੀ, ਕਿੱਦਾਂ ਸਾਰੇ? ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਹੈਗੀ ਆਪਣੀ ਇੰਟਰਨੈੱਟ ਦੀ ਤਾਕਤ। ਇੰਟਰਨੈੱਟ ਦੀ ਵੀ ਕੀ ਤਾਕਤ ਹੈ, ਇੰਟਰਨੈੱਟ ਦੀ ਤਾਕਤ ਨੂੰ ਸਮਝੋ। ਇੰਟਰਨੈੱਟ ਦੇ ਜ਼ਰੀਏ ਲੋਕ ਲੱਖਾਂ ਕਰੋੜਾਂ ਰੁਪਏ ਕਮਾ ਰਹੇ ਨੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇੰਟਰਨੈੱਟ ਜ਼ਰੀਏ ਕਿਵੇਂ ਪੈਸੇ ਦੁਨੀਆ ਕਮਾ ਰਹੀ ਹੈ। ਆਜੋ ਆਪਾਂ ਪਹਿਲੇ ਨੰਬਰ ਤੇ ਲਿਖੀਏ ਇੰਟਰਨੈੱਟ ਦੀ ਤਾਕਤ, ਤਾਕਤ ਸਮਝੋ। ਪਹਿਲਾ ਨੰਬਰ ਹੈਗਾ ਅਮਾਜ਼ੋਨ। ਅਮਾਜ਼ੋਨ ਜਿਸ ਦਾ ਆਪਣਾ ਕੋਈ ਸਟੋਰ ਨਹੀਂ ਹੈਗਾ, ਆਪਣਾ ਕੋਈ ਸਟੋਰ ਨਹੀਂ, ਪਰ ਇੰਟਰਨੈੱਟ ਜ਼ਰੀਏ ਪੱਚੀ ਹਜ਼ਾਰ ਚਾਰ ਸੌ ਕਰੋੜ ਰੁਪਏ ਸਾਲਾਨਾ ਕਮਾ ਰਿਹਾ ਕਮਾ ਰਿਹਾ। ਦੂਜੇ ਨੰਬਰ 'ਤੇ ਆ ਗਿਆ ਓਯੋ। ਓਯੋ ਦਾ ਆਪਣਾ ਕੋਈ ਹੋਟਲ ਨਹੀਂ, ਪਰ ਇੰਟਰਨੈੱਟ ਜ਼ਰੀਏ ਨੈੱਟ ਜ਼ਰੀਏ ਤਰਵੰਜਾ ਸੌ ਪੰਜਾਹ ਕਰੋੜ ਰੁਪਏ ਸਾਲਾਨਾ ਕਮਾਈ ਸਾਲਾਨਾ ਕਮਾਈ। ਤੀਜੇ ਨੰਬਰ 'ਤੇ ਆ ਗਈ ਓਲਾ। ਓਲਾ ਦੀ ਕੋਈ ਆਪਣੀ ਕਾਰ ਨਹੀਂ ਹੈਗੀ, ਆਪਣੀ ਕਾਰ ਨਹੀਂ ਨਹੀਂ ਹੈਗੀ, ਪਰ ਉਸਦੀ ਸਾਲਾਨਾ ਟਰਨਓਵਰ ਟਰਨਓਵਰ ਅਠਾਈ ਸੌ ਪੰਜਾਹ ਕਰੋੜ ਰੁਪਏ ਕਰੋੜ ਰੁਪਏ। ਤੁਹਾਨੂੰ ਦੱਸਿਆ ਅਮਾਜ਼ੋਨ ਦਾ ਜਿਹਦਾ ਕੋਈ ਆਪਣਾ ਸਟੋਰ ਨਹੀਂ, ਉਹਦੀ ਸਾਲਾਨਾ ਟਰਨਓਵਰ ਪੱਚੀ ਹਜ਼ਾਰ ਚਾਰ ਸੌ ਕਰੋੜ ਰੁਪਏ, ਤੇ ਉਹਦਾ ਜਿਹਦੀ ਤਰਵੰਜਾ ਸੌ ਪੰਜਾਹ ਕਰੋੜ, ਤੇ ਓਲਾ ਦੀ ਕੋਈ ਆਪਣੀ ਕਾਰ ਨਹੀਂ, ਉਹਦੀ ਟਰਨਓਵਰ ਅਠਾਈ ਸੌ ਪੰਜਾਹ। ਹੁਣ ਆਪਾਂ ਅੱਗੇ ਦੱਸਾਂਗੇ ਤੁਹਾਨੂੰ, ਇੱਕ ਹੈਗਾ ਜੋਮੈਟੋ। ਚਾਰ ਨੰਬਰ ਆ ਗਿਆ YouTube। YouTube YouTube ਦਾ ਆਪਣਾ ਕੋਈ ਕੰਟੈਂਟ ਨਹੀਂ ਹੁੰਦਾ, ਆਪਣਾ ਕੋਈ ਕੰਟੈਂਟ ਨਹੀਂ ਹੈਗਾ ਨਹੀਂ ਹੈਗਾ ਪਰ ਕ੍ਰੀਏਟਰ ਦੀ ਵੀਡੀਓ ਤੋਂ ਉਹ ਕ੍ਰੀਏਟਰ ਦੀ ਵੀਡੀਓ ਤੋਂ ਸਾਲਾਨਾ ਟਰਨਓਵਰ ਹੈਗਾ, ਟਰਨਓਵਰ ਚੌਦਾਂ ਹਜ਼ਾਰ ਤਿੰਨ ਸੌ ਕਰੋੜ ਐਡਸੈਂਸ ਜਰੀਏ। ਪੰਜ ਨੰਬਰ ਹੈਗਾ ਨੈਟਫਲਿਕਸ। ਨੈਟਫਲਿਕਸ ਦਾ ਕੋਈ ਆਪਣਾ ਕੰਟੈਂਟ ਨਹੀਂ ਹੁੰਦਾ, ਕੰਟੈਂਟ ਨਹੀਂ ਹੁੰਦਾ, ਪਰ ਇੰਟਰਨੈਟ ਜਰੀਏ ਅਠਾਈ ਸੌ ਪੰਜਾਹ ਕਰੋੜ ਰੁਪਏ ਕਮਾਉਂਦੇ, ਅਠਾਈ ਸੌ ਪੰਜਾਹ ਕਰੋੜ ਸਾਲਾਨਾ ਸਾਲਾਨਾ। ਤੇ ਛੇ ਨੰਬਰ ਹੈਗਾ ਬਿਟਕੋਇਨ। ਬਿਟਕੋਇਨ ਦਾ ਆਪਣਾ ਕੋਈ ਫਿਜ਼ੀਕਲ ਕੋਇਨ ਨਹੀਂ, ਫਿਜ਼ੀਕਲ ਕੋਇਨ ਨਹੀਂ ਹੈਗਾ, ਪਰ ਨੈਟ ਜਰੀਏ ਕਮਾਈ। ਬਿਟਕੋਇਨ ਦੀ ਕਮਾਈ ਤੁਸੀਂ ਕਮੈਂਟ ਕਰਕੇ ਦੱਸਣੀ ਹੈ, ਬਿਟਕੋਇਨ ਨੈਟ ਜਰੀਏ ਸਾਲਾਨਾ ਟਰਨਓਵਰ ਕਿੰਨਾ ਲੈ ਰਿਹਾ ਹੈਗਾ। ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਚੈਨਲ ਹੈਗਾ YouTube ਤੇ ਸੀ ਐਸ Sarao। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ।